ਇੱਕ ਡਾਕਟਰ ਨੇ ਇੱਕ ਵਿਧਾਇਕ ਨੂੰ ਸਲੂਟ ਨਹੀਂ ਮਾਰਿਆ। ਉਹ ਜਿਹੜਾ ਵਿਧਾਇਕ ਸੀ ਇੰਨਾ ਗੁੱਸੇ ਦੇ ਵਿੱਚ ਆ ਗਿਆ, ਉਹਨੇ ਜਿਹੜਾ ਵਿਧਾਇਕ ਡਾਕਟਰ ਨੂੰ ਉਹਨੂੰ ਚਾਰਜ ਸ਼ੀਟ ਕਰ ਦਿੱਤਾ। ਇਹ ਮਸਲਾ ਕਿੱਥੋਂ ਦਾ ਹੈਗਾ ਤੇ ਉਸ ਤੋਂ ਬਾਅਦ ਹਾਈ ਕੋਰਟ ਨੇ ਕੀ ਕੀਤਾ ਕਿ ਜਿਹੜਾ MLA ਨੂੰ ਇਹ ਕੰਮ ਕਰਨਾ ਮਹਿੰਗਾ ਪੈ ਗਿਆ?
ਦੇਖੋ, ਸਭ ਤੋਂ ਵੱਡੀ ਗੱਲ ਜਿਹੜੀ ਸਾਡੇ ਦੇਸ਼ ਦੀ ਪੋਲਿਟਿਕਸ ਨਾ ਹੈ, ਤੇ ਅਸੀਂ ਸਾਰੇ ਗੁਲਾਮ ਹੀ ਆ ਨਾ, ਅਸੀਂ ਗੁਲਾਮੀ ਚੋਂ ਬਾਹਰ ਨਹੀਂ ਨਿਕਲੇ। ਜਿਹੜੀ ਕੌਮ, ਜਿਹੜੇ ਦੇਸ਼ ਨੇ ਹਜ਼ਾਰਾਂ ਸਾਲ ਗੁਲਾਮੀ ਸਹੀ ਹੋਵੇ, ਉਹਨਾਂ ਦੇ ਵਿੱਚੋਂ, ਉਹਨਾਂ ਦੇ ਜ਼ਿਹਨ ਦੇ ਵਿੱਚੋਂ ਗੁਲਾਮੀ ਨਹੀਂ ਨਿਕਲ ਜਾ ਸਕਦੀ। ਸਾਡੇ ਤੇ ਚੁਣੇ ਹੋਏ ਸਰਪੰਚ ਉਹੀ ਆਪਣੇ ਆਪ ਨੂੰ VIP ਸਮਝਦੇ ਆ। ਮਾਨਸਾ ਦੇ ਵਿੱਚ ਪਹਿਲੀ ਵਾਰ ਦੇਖਿਆ VIP ਜੋੜਾ ਘਰ, VIP ਜੋੜਾ ਘਰ ਵੀ ਅਸੀਂ ਪੰਜਾਬ 'ਚ ਦੇਖ ਲਿਆ 76 ਸਾਲਾਂ ਦੇ ਇਤਿਹਾਸ ਦੇ ਵਿੱਚ, ਕਿਉਂਕਿ ਜੀ ਵੀ ਜੋੜਿਆਂ ਦੀ ਰਾਖੀ ਕਰਨ ਵਾਸਤੇ ਪੰਜਾਬ ਪੁਲਿਸ ਨੂੰ ਕਰਨੀ ਪੈਂਦੀ ਸੀ, ਫਿਰ ਖਬਰਾਂ ਕਿ ਵੀ ਨਹੀਂ, ਫਿਰ SP ਦੀ ਬਾਈਟ, ਫਿਰ SSP। ਹੁਣ ਜੋੜਾ VIP ਜੋੜਾ ਘਰ ਲਾ ਦਿੱਤੇ ਹੈਗੇ। ਕਮਾਲ ਹੋ ਗਈ। ਇਹ ਸਾਡਾ, ਇਹ ਦੇਖੋ ਸਾਡਾ ਬਦਲਾਅ ਦੇਖੋ, ਸਾਡਾ VIP culture ਦੇਖੋ ਸਾਡਾ, ਵੀ ਜੋੜੇ ਘਰ ਵੀ VIP ਹੋ ਗਿਆ, ਲੰਗਰ VIP। ਕੀ ਕੀ ਪੰਜਾਬ ਦੇ ਵਿੱਚ ਕੀ ਕੰਸੈਪਟ ਚੱਲ ਗਿਆ? ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਸਵਾਲ ਦੀ, ਇਹ ਚਾਹੇ ਪੰਜਾਬ ਆ ਚਾਹੇ ਹਰਿਆਣਾ ਹੈ, ਤੇ ਭਰਾ ਹੀ ਆ ਨਾ ਜੀ। ਠੀਕ ਹੈ, ਉਹ ਚਾਰ ਰਤੀਆਂ ਉਹ ਵੱਧ ਹੋਣਗੇ ਜਾਂ ਚਾਰ ਰਤੀ ਆਪਾਂ ਹੋਵਾਂਗੇ ਘੱਟ, ਦੋਨਾਂ ਚੋਂ ਨਹੀਂ ਆ। ਹੁਣ ਸਾਡੇ ਜਿਹੜੇ ਪੋਲੀਟੀਸ਼ਨ ਆ ਨਾ, ਉਹ ਕਿਵੇਂ ਵੀ ਜੇ ਸਕੂਲਾਂ 'ਚ ਜਾਣਗੇ ਤੇ ਪ੍ਰਿੰਸੀਪਲ ਦੀ ਕੁਰਸੀ ਤੇ ਬੈਠ ਜਾਣਗੇ, ਤਹਿਸੀਲਦਾਰਾਂ ਦੀ ਦਫ਼ਤਰ ਜਾਣਗੇ ਤਹਿਸੀਲਦਾਰ ਦੀ ਕੁਰਸੀ ਤੇ ਬੈਠ ਜਾਂਦੇ ਨੇ, ਥਾਣਿਆਂ ਤੇ ਜਾਣਗੇ ਤੇ DSP SHO ਦੀ ਕੁਰਸੀ ਤੇ ਬੈਠ ਜਾਂਦੇ। ਹੁਣ ਬੇੜਾ ਗਰਕ ਤੇ ਪ੍ਰਿੰਸੀਪਲ ਦਾ, ਉਸ ਇਲਾਕੇ ਦੇ SHO ਦਾ, DSP ਦਾ, ਤਹਿਸੀਲਦਾਰ ਦਾ, ਵੀ ਸਰਕਾਰ ਨੇ ਕੁਰਸੀ ਤੁਹਾਨੂੰ ਦਿੱਤੀ ਆ, MLA ਨੂੰ ਨਹੀਂ ਦਿੱਤੀ। ਪਰ ਉਹਨੂੰ ਪਤਾ ਹੈਗਾ ਜੇ ਮੈਂ MLA ਨੂੰ ਉੱਠ ਕੇ ਸਲੂਟ ਨਾ ਮਾਰਿਆ ਜਾਂ ਮੈਂ ਕੁਰਸੀ ਨਹੀਂ ਦਿੱਤੀ, ਮੇਰੀ ਅਗਲੇ ਦਿਨ ਕੁਰਸੀ ਨਹੀਂ ਰਹਿਣੀ। ਮੈਂ ਅੱਜ ਫਲਾਨੀ ਫਲਾਨੀ ਸਬ ਡਿਵੀਜ਼ਨ ਦਾ DSP ਆ, ਜੇ ਮੈਂ MLA ਨੂੰ ਸਲੂਟ ਹੀ, ਮੈਨੂੰ ਚੱਕ ਕੇ ਖੁੱਡੇ ਲਾਈਨ ਲਾ ਦੇਣਗੇ, ਮੇਰੀ ਤੇ ਦੁਕਾਨ ਬੰਦ ਹੋ ਜਾਊਗੀ। SHO ਵੀ ਡਰਦਾ ਮਾਰਾ, ਜੋ MLA ਕਹਿੰਦਾ ਉਹੀ ਕਰਨਾ ਪੈਂਦਾ। ਹੁਣ ਔਰ ਇਹ MLA ਵੀ ਤੇ ਉਹੀ ਹੈ ਨਾ ਜਿਹੜੇ ਕਹਿੰਦੇ ਕਿ ਸਾਨੂੰ 10 ਪੜ੍ਹੇ ਸਵਾਲ ਨਾ ਕਰ, ਆਪ 10 ਪੜ੍ਹੇ ਤੇ ਜਾ ਕੇ DSP ਤੇ SDM ਦੀ ਕੁਰਸੀ ਤੇ ਜਾ ਕੇ, ਤਹਿਸੀਲਦਾਰ ਦੀ ਕੁਰਸੀ ਤੇ ਬੈਠ ਜਾਂਦੇ ਹੈਗੇ ਨੇ। ਹਰਿਆਣੇ ਦੀ ਗੱਲ ਆ, ਹਰਿਆਣੇ ਦੇ ਵਿੱਚ ਕਰੋਨਾ ਕਾਲ ਦੇ ਵਿੱਚ ਦੇਖੋ ਕਿੰਨਾ ਔਖਾ ਸੀ ਉਹ ਦਿਨ। ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਮੈਂ ਰਹਿਣਾ ਕਿ ਨਹੀਂ ਰਹਿਣਾ, ਵੀ ਜੇ ਮੈਨੂੰ ਕਰੋਨਾ ਪੋਜ਼ੀਟਿਵ ਆ ਗਿਆ ਤੇ ਸਾਰੇ ਟੱਬਰ ਦਾ ਨੁਕਸਾਨ ਹੋ ਸਕਦਾ। ਕਿੰਨਾ ਇਹ ਖਤਰਨਾਕ ਸੀ ਉਹ ਪੀਰੀਅਡ, ਕਿੰਨੇ ਦਿਨ ਮਾੜੇ ਸੀ। ਡਾਕਟਰ ਉਦੋਂ ਜ਼ਿੰਦਗੀਆਂ ਬਚਾ ਰਹੇ। ਇੱਕ ਹਰਿਆਣੇ ਦਾ MLA ਤਾਊ ਸਾਹਿਬ ਚਲ ਗਏ ਹਸਪੀਟਲ ਦੇ ਵਿੱਚ ਮੁਆਇਨਾ ਕਰਨ। ਉਹ ਹੁਣ ਡਾਕਟਰ ਮਰੀਜ਼ਾਂ ਦਾ ਇਲਾਜ ਕਰ ਰਿਹਾ, ਕੁਰਸੀ ਤੇ ਬੈਠਾ ਜੀ, ਉੱਠ ਕੇ ਸਲੂਟ ਨਹੀਂ ਮਾਰਿਆ, ਮੇਰਾ welcome ਨਹੀਂ ਕੀਤਾ ਹੈਗਾ। ਸਰਕਾਰ ਨੂੰ ਕਹਿ ਕੇ ਉਹਨੂੰ ਚਾਰਜ ਸ਼ੀਟ ਕਰਵਾ ਦਿੱਤਾ ਗਿਆ, ਉਹਦੀ ECR ਖਰਾਬ ਕਰ ਦਿੱਤੀ। ਹੁਣ ਅੱਗੇ ਵੀ ਉਹ ਤਾਊ ਸੀ ਡਾਕਟਰ ਵੀ, ਉਹ ਵੀ ਚੌਧਰੀਆਂ ਦਾ ਮੁੰਡਾ ਹੈ ਜਾਂ ਜਾਟਾਂ ਦਾ ਹੋਊਗਾ। ਉਹ ਕਹਿੰਦਾ ਇਹ ਤੇ ਧੱਕਾ ਹੋ ਗਿਆ ਨਾ, ਮੈਂ ਤੈਨੂੰ ਸਲੂਟ ਮਾਰਾਂ ਕਿ ਮੈਂ ਮਰੀਜ਼ਾਂ ਨੂੰ ਦੇਖਾਂ। ਮੈਨੂੰ ਪਤਾ ਵੀ ਨਹੀਂ MLA ਹੈ ਕਿ ਨਹੀਂ ਹੈ, ਮੈਂ ਪਛਾਣਦਾ ਵੀ ਨਹੀਂ ਤੁਹਾਨੂੰ। ਜਿਵੇਂ ਪੰਜਾਬ ਵਾਲੇ ਬਹੁਤੇ ਲੋਕੀ ਇੱਕ ਮੰਤਰੀਆਂ ਨੂੰ ਵੀ ਨਹੀਂ ਪਛਾਣਦੇ, MLA ਨੂੰ ਵੀ ਪਛਾਣਦੇ ਹੈਗੇ ਨੇ। ਹੁਣ ਦੂਜੀ ਸਵਾਲ ਇਹ ਹੈ ਕਿ ਉਦੋਂ ਪਤਾ ਲੱਗਦਾ ਜਦੋਂ ਇਹਨਾਂ ਦੇ ਨਾਲ 20-20 ਗਨਮੈਨ ਹੋਣ ਵੀ ਅੱਛਾ MLA ਸਾਹਿਬ ਜਾ ਰਹੇ ਹੈਗੇ ਨੇ। ਹੁਣ ਫਿਰ ਉਹ ਹਾਈ ਕੋਰਟ ਚਲਾ ਗਿਆ। ਹਾਈ ਕੋਰਟ ਨੇ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਫਟਕਾਰ ਲਗਾਈ ਆ। ਫਟਕਾਰ ਹੀ ਲਾਹਨਤਾਂ ਹੀ ਨਹੀਂ ਪਾਈਆਂ, ਬਲਕਿ 50,000 ਰੁਪਏ ਦਾ ਜੁਰਮਾਨਾ ਵੀ ਪਾਇਆ ਗਾ ਸਰਕਾਰ ਨੂੰ।
ਇਹ ਹੈ ਕੌਣ ਨੇ?
ਉਦੋਂ ACR ਵੀ ਉਹਦੀ ਜਿਹੜੀ ਖਰਾਬ ਕੀਤੀ ਉਹ ਵੀ ਕਿਹਾ ਸਹੀ ਕਰੋ, ਔਰ ਪੋਲੀਟੀਸ਼ਨ ਨੂੰ ਵੀ ਲਾਹਨਤਾਂ ਪਾਈਆਂ ਵੀ ਤੁਸੀਂ ਕਰ ਕੀ ਰਹੇ, ਮਤਲਬ ਤੁਹਾਡੀ ਮਾਣਹਾਨੀ ਕਿਵੇਂ ਹੋ ਗਈ ਯਾਰ? ਤੁਸੀਂ ਚੁਣੇ ਹੋਏ ਨੁਮਾਇੰਦੇ, ਉਹ ਵੀ ਪਬਲਿਕ ਦੇ ਸਰਵੈਂਟ, ਤੁਸੀਂ ਵੀ ਪਬਲਿਕ ਦੇ ਸਰਵੈਂਟ ਹੋ। ਤੇਰੀ ਮਾਣਹਾਨੀ ਕਿਵੇਂ ਖਰਾਬ ਹੋ ਗਈ ਤੇਰੀ? ਤੇਰਾ ਕੀ ਉਹਨਾਂ ਡਿਫੇਮ ਹੋ ਗਿਆ ਜੇ ਸਲੂਟ ਨਹੀਂ ਵੱਜਿਆ ਹੈਗਾ? ਮਤਲਬ ਪਹਿਲੀ ਗੱਲ ਹੈ, ਜਿਹੜੇ MLA ਨੇ ਉਹ ਸਰਕਾਰ ਹਿੱਸਾ ਨਹੀਂ ਹੁੰਦੇ, ਉਹ ਸਰਕਾਰ ਦਾ ਹਿੱਸਾ ਨਹੀਂ ਹੁੰਦੇ, ਉਹ ਕਾਨੂੰਨ ਘੜ ਸਕਦੇ ਹੈਗੇ ਨੇ। ਹੁਣ ਸਭ ਤੋਂ ਵੱਡੀ ਗੱਲ ਕਿ ਇਹ ਜਿਹੜਾ ਮਸਲਾ ਉੱਠਿਆ ਕਿ ਸਾਡੇ VIP ਭਾਲਦੇ ਨੇ ਵੀ ਸਾਨੂੰ ਸਲੂਟ ਵੱਜਣ, ਜੋੜੇ ਘਰ ਨਵੇਂ VIP ਬਣ ਗਏ ਹੈਗੇ ਨੇ। ਇਹ ਜਿਹੜਾ ਨਾ ਜਾਂ ਤਾਂ ਫਿਰ ਅਮੈਂਡਮੈਂਟ ਹੀ ਕਰ ਲਓ ਵੀ ਜਿਵੇਂ ਮੰਤਰੀ ਨੂੰ ਪਾਵਰਾਂ ਨੇ ਉਵੇਂ MLA ਨੂੰ ਪਾਵਰਾਂ ਹੋਵੇ। ਪਿੱਛੇ ਜਿਹੇ ਜਿਹੜੇ ਰੋਪੜ ਤੋਂ MLA ਨੇ ਐਡਵੋਕੇਟ ਦਿਨੇਸ਼ ਚੱਡਾ, ਉਹਨਾਂ ਨੇ ਆਰਟੀਕਲ ਵੀ ਲਿਖਿਆ ਹੈਗਾ ਕਿ ਇਹਦੇ 'ਚ ਅਮੈਂਡਮੈਂਟ ਦੀ ਕਰਨ ਜ਼ਰੂਰਤ ਹੈ, ਹਲਕਿਆਂ ਦੇ ਵਿੱਚ ਅਸੀਂ ਜ਼ੀਰੋ ਹਾਂ, ਸਾਡੇ ਕੋਲ ਕੋਈ ਪਾਵਰਾਂ ਨਹੀਂ ਹੈਗੀਆਂ। ਪਰ ਪਾਵਰਾਂ ਦਾ ਇਸਤੇਮਾਲ ਵੀ ਨਜਾਇਜ਼ ਨਹੀਂ ਹੋਣਾ ਚਾਹੀਦਾ। ਸ਼ੁਕਰ ਕਰੋ ਹਜੇ ਪਾਵਰਾਂ ਨਹੀਂ ਹੈਗੀਆਂ, ਤੇ ਜੇ MLA ਕੋਲ ਪਾਵਰਾਂ ਹੋਣ, ਜਿਵੇਂ ਹਰਿਆਣੇ ਦਾ MLA ਕਹਿੰਦਾ ਮੈਨੂੰ ਸਲੂਟ ਨਹੀਂ ਮਾਰਿਆ ਸੀ, ਮਤਲਬ ਉਹ ਆਪਰੇਸ਼ਨ ਛੱਡ ਕੇ ਪਹਿਲਾਂ ਤੈਨੂੰ ਸਲੂਟ ਮਾਰਨਾ ਵੇ ਜਨਾਬ ਨੂੰ ਨਾ,
ਉਹ ਜ਼ਿਆਦਾ ਲੋੜ ਸੀ।
ਹਾਂ ਉਹ ਜ਼ਿਆਦਾ ਲੋੜ। ਇਸ ਕਰਕੇ ਜਿਹੜੀਆਂ ਨੇ ਮੈਨੂੰ ਲੱਗਦਾ ਕਿ ਜਿਹੜੇ ਪੁਰਾਣੇ ਲੋਕਾਂ ਨੇ ਸੰਵਿਧਾਨ ਬਣਾਏ ਸਹੀ ਬਣਾਏ ਹੋਣਗੇ ਵੀ ਜੇ ਇੱਕ MLA ਨੂੰ ਪਾਵਰ ਮਿਲ ਜੇ ਉਹ ਤੇ ਤਾਲਿਬਾਨ ਬਣਾ ਦੂਗਾ। ਅੱਜ ਪਾਵਰਾਂ ਨਹੀਂ ਆ ਤੇ SHO DSP ਉਹਨਾਂ ਦੇ ਕਹਿਣ ਤੇ ਕੰਮ ਕਰਦੇ ਨੇ, ਮੁਕੱਦਮੇ ਉਹਨਾਂ ਦੇ ਕਹਿਣ ਤੇ ਦਰਜ ਕਰਦੇ ਨੇ, ਕਿਹਦੀ ਮੰਜੀ ਠੋਕਣੀ MLA ਦੇ ਕਹਿਣ ਤੇ ਪਰਚੇ ਦਰਜ ਕਰਦੇ ਨੇ। ਤੇ ਜੇ MLA ਨੂੰ ਸ਼ਰੇਆਮ ਇੰਨੀਆਂ ਪਾਵਰ ਨੇ ਤੇ ਤੁਸੀਂ ਦੇਖੋ ਸਾਡੀ ਦੁਨੀਆ, ਸਾਡਾ ਭਾਰਤ ਦਾ ਕੀ ਹਾਲਾਤ ਹੋਣਗੇ। ਇਸ ਕਰਕੇ ਸੰਵਿਧਾਨ ਦੇ ਜਿਹੜੇ ਘਾੜੇ ਨੇ ਉਹਨਾਂ ਸਹੀ ਕਿਹਾ ਹੋਊਗਾ ਕਿ ਇੰਨੀਆਂ ਸ਼ਕਤੀਆਂ ਵੀ ਨਹੀਂ ਦੇਣੀਆਂ ਚਾਹੀਦੀਆਂ ਹੈਗੀਆਂ। ਪਰ ਦੂਜੇ ਪਾਸੇ ਜਿਹੜੇ ਅਫਸਰ ਆਪਣੀਆਂ ਕੁਰਸੀਆਂ ਬਚਾਉਣ ਦੀ ਖਾਤਰ ਇਹਨਾਂ ਨੂੰ VIP treatment ਦਿੰਦੇ, ਉਹਨਾਂ ਵਾਸਤੇ ਵੀ ਇੱਕ ਲੈਸਨ ਆ। MLA ਦੀ ਆਪਣੀ ਕੁਰਸੀ ਆ, ਤੁਹਾਡਾ ਆਪਣੀ ਰਿਸਪੈਕਟ ਆ, ਪਰ MLA ਅੱਧੀ ਰਾਤ ਜਾ ਕੇ ਜੀ ਥਾਣਿਆਂ 'ਚ ਛਾਪੇ ਮਾਰ ਰਹੇ ਹੁੰਦੇ ਨੇ, ਤਹਿਸੀਲਾਂ 'ਚ ਛਾਪੇ ਮਾਰ ਰਹੇ। ਇਹਦੇ ਮਤਲਬ ਦੂਜੇ ਵੀ ਕੱਢ ਸਕਦੇ ਹੈਗੇ ਨੇ। ਕਈ MLA ਨੂੰ ਬਹੁਤ ਬੁਰਾ ਲੱਗਾ ਹੋਊਗਾ ਜਦੋਂ ਤੁਸੀਂ ਛਾਪੇ ਮਾਰਦੇ ਹੋ ਨਾ, ਇਹਦੇ ਮਾਇਨੇ ਹੋਰ ਵੀ ਹੈਗੇ ਨੇ ਕਿ ਛਾਪੇ ਕਿਉਂ ਵੱਜਦੇ ਹੈਗੇ ਨੇ, ਕਿਉਂ ਤਹਿਸੀਲਾਂ ਦੇ ਵਿੱਚ ਜਾਂਦੇ ਹੋ, ਕਿਉਂ ਹਸਪਤਾਲਾਂ ਦੇ ਵਿੱਚ ਜਾਂਦੇ ਹੋ, ਕਿਉਂ ਥਾਣਿਆਂ ਦੇ ਵਿੱਚ ਜਾਂਦੇ। ਇਹਦੇ ਮਾਇਨੇ ਹੋਰ ਵੀ ਕੱਢੇ ਜਾ ਸਕਦੇ ਨੇ ਔਰ ਲੋਕੀ ਜਾਣਦੇ ਵੀ ਹੈਗੇ ਨੇ ਕਿ ਕਿਉਂ ਛਾਪੇ ਵੱਜਦੇ ਨੇ।
ਇੱਕ ਪੁਆਇੰਟ ਸਮਝਾਓ, ਜਦੋਂ ਵੀ ਕੋਈ MLA ਪਹਿਲੀ ਵਾਰੀ ਬਣਦਾ ਹੈਗਾ, ਉਹ ਛਾਪੇ ਮੰਨ ਕੇ ਚੱਲੋ ਕਿ ਪਹਿਲੇ ਸਾਲ ਦੇ ਪਹਿਲੇ 6 ਮਹੀਨੇ ਦੇ ਵਿੱਚ ਵੱਡੇ ਛਾਪੇ ਮਾਰਦਾ, ਅਖੀਰਲੇ 4.5 ਸਾਲ ਕੋਈ ਛਾਪੇ ਨਹੀਂ ਮਾਰਦਾ। ਇੱਦਾਂ ਹੁੰਦਾ ਕਿਉਂ ਹੈ?
ਉਹ ਸਾਰਿਆਂ ਨੂੰ ਪਤਾ ਹੈਗਾ ਨਾ, ਪਹਿਲੇ ਤਾਂ ਹੁੰਦਾ ਇਲਾਕੇ 'ਚ ਦਿਖਾਉਣਾ ਕਿ ਮੈਂ ਤੁਹਾਡਾ MLA, ਅੱਜ ਤੋਂ ਬਾਅਦ ਮੇਰੇ ਤੋਂ ਬਗੈਰ ਇਸ ਇਲਾਕੇ ਦੇ ਵਿੱਚ ਪੱਤਾ ਵੀ ਨਹੀਂ ਹਿਲਦਾ। ਮੇਰੇ ਹਿਸਾਬ ਦੇ ਨਾਲ ਇਹ SHO ਕੰਮ ਕਰਨਗੇ, ਮੁਲਾਜ਼ਮ ਕੰਮ ਕਰਨਗੇ, DSP ਮੁਲਾਜ਼ਮ ਜਿੰਨੇ ਵੀ ਉਹਦੇ ਅੰਡਰ ਕੰਮ ਕਰਦੇ ਮੇਰੇ ਹਿਸਾਬ ਨਾਲ। ਫਿਰ 4.5 ਸਾਲ ਉਹ ਸਭ ਕੁਝ ਐਡਜਸਟਮੈਂਟ ਹੋ ਜਾਂਦਾ, ਫਿਰ ਉਹ ਅਗਲੀ ਦੀ ਤਿਆਰੀ ਕਰ ਲੈਂਦਾ ਹੈਗਾ ਕਿ ਮੈਂ ਗਾਂਹ ਇਲੈਕਸ਼ਨ ਕਿਵੇਂ ਜਿੱਤਣੀ ਹੈ। ਪਰ ਇਹ ਕਲੀਅਰ ਹੈ, MLA ਨੂੰ ਛਾਪੇ ਮਾਰਨ ਦਾ ਕੋਈ ਰਾਈਟ ਨਹੀਂ ਹੈ। ਉਹ ਨਾ ਥਾਣੇ ਜਾ ਸਕਦਾ, ਨਾ ਕਚਹਿਰੀ ਜਾ ਸਕਦਾ ਹੈਗਾ, ਨਾ ਹਸਪਤਾਲ ਜਾ ਸਕਦਾ ਹੈਗਾ। ਜੇ ਲੋੜ ਪੈਣ, ਜੇ ਕੋਈ ਚੰਗਾ ਅਫਸਰ ਹੋਵੇ, ਉਹ MLA ਦੇ ਖਿਲਾਫ ਵੀ ਪਰਚਾ ਦਰਜ ਕਰਵਾ ਸਕਦਾ ਹੈਗਾ, ਜੇ ਕਿਸੇ ਨੇ ਕਰਾਉਣਾ ਹੋਵੇ ਤੇ। ਮਤਲਬ ਉਹ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਵੀ ਪਾ ਵੀ ਮੈਂ ਪੜ੍ਹਾ ਰਿਹਾ ਸੀ ਤੇ ਤੁਸੀਂ ਮੇਰੀ ਡਿਊਟੀ ਦੇ ਵਿਘਨ ਬੱਚਿਆਂ ਨੂੰ ਪੜ੍ਹਾ ਕੇ ਹੁਣ ਤੈਨੂੰ ਸਲੂਟ ਥੋੜ੍ਹਾ ਵੱਜਦਾ ਹੈਗਾ। ਇਸ ਕਰਕੇ ਉਹ ਜਿਹੜੇ ਛਾਪੇ ਵੱਜਦੇ ਨਾ ਅੱਧੀ ਰਾਤ, ਉਹਦੇ ਮਾਇਨੇ ਹੋਰ ਨੇ। ਕਚਹਿਰੀਆਂ ਦੇ ਵਿੱਚ, ਥਾਣਿਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚ, ਸਕੂਲਾਂ ਦੇ ਵਿੱਚ ਉਹ ਮਸਲੇ ਹੋਰ ਨੇ। ਉਹ ਸਾਰੇ ਲੋਕਾਂ ਨੂੰ ਪਤਾ ਕਿ ਕਿਉਂ ਵੱਜਦੇ, ਪਹਿਲਾਂ ਕਿਉਂ ਵੱਜਦੇ ਤੇ ਬਾਅਦ 'ਚ ਕਿਉਂ ਨਹੀਂ ਵੱਜਦੇ ਹੈਗੇ ਨੇ। ਇਹ ਸਾਰਿਆਂ ਨੂੰ ਪਤਾ, ਸਾਰੇ ਲੋਕ ਸਿਆਣੇ ਨੇ, ਦੁੱਧ ਨੂੰ ਦੁੱਧ ਹੀ ਕਹਿੰਦੇ, ਰੋਟੀ ਨੂੰ ਰੋਟੀ ਕਹਿੰਦੇ ਹੈਗੇ ਨੇ।